ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਸਾਡੇ ਚੈਨਲ Sidhuboutiquebarnala ਤੇ। ਹੋਰ ਸੁਣਾਓ ਭੈਣੋ, ਕੀ ਹਾਲ ਚਾਲ ਹੈ ਜੀ? ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ। ਤੇ ਆਪਾਂ ਤੁਹਾਨੂੰ ਇੱਕ ਰਿਕੁਐਸਟ ਕਰਨੀ ਹੈ ਜ਼ਰੂਰੀ, ਜੋ ਕਿ ਆਪਾਂ ਪਹਿਲਾਂ ਬੋਲ ਕੇ ਕਰ ਰਹੇ ਹਾਂਗੇ ਤੇ ਲਾਸਟ ਦੇ ਵਿੱਚ ਵੀ ਆਪਾਂ ਕਰਾਂਗੇ ਇਹ ਰਿਕੁਐਸਟ। ਵੀਡੀਓ ਨੂੰ ਤੁਸੀਂ ਪੂਰੀ ਦੇਖਿਆ ਕਰੋ ਸਾਰੀਆਂ ਭੈਣਾਂ। ਤੇ ਆਪਣਾ ਨਾ ਇਹ ਚੈਨਲ ਦੇ ਵਿੱਚ ਥੋੜੀ ਪ੍ਰੋਬਲਮ ਆ ਗਈ ਹੈ, ਚੈਨਲ ਬੰਦ ਹੋ ਸਕਦਾ ਆਪਣਾ ਕਦੋਂ ਵੀ। ਤੇ ਆਪਾਂ ਨਵਾਂ ਚੈਨਲ ਬਣਾਇਆ ਜੀ ਸਿੱਧੂ ਬਲੌਗ ਬਰਨਾਲਾ, ਉਹਦੇ 'ਚ ਕੋਈ ਸਪੇਸ ਨਹੀਂ ਹੈਗੀ ਆਪਣੀ, ਨਾਲ ਨਾਲ ਤੁਸੀਂ ਭਰ ਲੈਣਾ ਸਿੱਧੂ ਬਲੌਗ ਬਰਨਾਲਾ। ਉਹਦੇ ਉੱਪਰ ਮੇਰੀ ਪਿੱਕ ਲੱਗੀ ਹੈ ਯੈਲੋ ਕਲਰ ਦੇ ਸੂਟ ਵਾਲੀ, ਤੇ ਤੁਸੀਂ ਸਰਚ ਕਰੋਗੇ ਤਾਂ ਆਪਣਾ ਚੈਨਲ ਸ਼ੋਅ ਹੋ ਜਾਊਗਾ ਜੀ ਤੁਹਾਨੂੰ। ਤੇ ਜਿਹੜੀਆਂ ਭੈਣਾਂ ਨੂੰ ਨਾ ਸ਼ੋਅ ਹੋਇਆ ਤੇ ਤੁਸੀਂ ਮੈਨੂੰ WhatsApp ਤੇ ਮੈਸੇਜ ਕਰਕੇ ਲਿੰਕ ਵੀ ਮੰਗਾ ਸਕਦੇ ਹੋ। ਜੇ ਤੁਹਾਡੇ ਕੋਲੇ ਨਾ ਸ਼ੋਅ ਹੋਵੇ ਨਾ ਤੇ ਤੁਸੀਂ ਲਿੰਕ ਵੀ ਮੰਗਾ ਸਕਦੇ ਹੋਗੇ WhatsApp ਤੇ ਮੈਸੇਜ ਕਰਕੇ। ਤੇ ਉਸ ਚੈਨਲ ਨੂੰ ਤੁਸੀਂ ਜਰੂਰ ਸਾਰੇ ਸਬਸਕ੍ਰਾਈਬ ਕਰਿਓ ਜਿਹੜੀਆਂ ਭੈਣਾਂ ਪਿਆਰ ਕਰਦੀਆਂ ਹੈਗੀਆਂ। ਆਪਾਂ ਆਸ ਕਰਦੇ ਹਾਂ ਵੀ ਤੁਸੀਂ ਜਰੂਰ ਸਹਿਯੋਗ ਕਰੋਗੇ, ਤੁਹਾਡੇ ਸਹਿਯੋਗ ਨਾਲ ਹੀ ਆਪਣਾ ਇਹ ਚੈਨਲ ਚੱਲਿਆ ਸੀਗਾ ਤੇ ਤੁਹਾਡੇ ਸਹਿਯੋਗ ਨਾਲ ਹੀ ਆਪਾਂ ਨਵਾਂ ਚੈਨਲ ਚਲਾ ਰਹੇ ਹਾਂ ਜੀ। ਕੋਈ ਇਹ ਨਹੀਂ ਹੈਗਾ ਆਪਾਂ ਨੂੰ ਪ੍ਰੋਬਲਮ ਆਈ ਆ ਆਪਾਂ ਤਾਂ ਕਰਕੇ ਨਵਾਂ ਚੈਨਲ ਲਾਇਆ ਹੈਗਾ। ਤੇ ਫਿਰ ਆਪਾਂ ਹੋ ਸਕਦਾ ਵੀ ਇਹ ਚੈਨਲ ਵੀ ਆਪਾਂ ਦੁਬਾਰਾ ਜੇ ਗਰੋ ਕਰ ਗਿਆ ਤੇ ਕਰਾਂਗੇ ਜ਼ਰੂਰ। ਹੁਣ ਥੋੜਾ ਜਿਹਾ ਪ੍ਰੋਬਲਮ ਆ ਗਈ, ਵੀਡੀਓ ਘੱਟ ਚੱਲਦੀਆਂ ਹੈਗੀਆਂ, ਤੇ ਜ਼ਰੂਰ ਵੱਧ ਤੋਂ ਵੱਧ ਸਹਿਯੋਗ ਕਰਿਓ ਜੀ। ਅੱਗੇ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਨਵੀਂ ਕਲੈਕਸ਼ਨ। ਅੱਜ ਆਪਾਂ ਭੈਣਾਂ ਦੀ ਇੱਕ ਆਪਾਂ ਨੂੰ ਬਾਰ-ਬਾਰ ਮੈਸੇਜ ਆਉਂਦੇ ਸੀਗੇ ਵੀ ਸਾਰੇ ਆਪਣੇ ਨਾ ਸੂਟ ਡਾਰਕ ਕਲਰਾਂ ਦੇ ਆਉਂਦੇ ਸੀਗੇ, ਵੀ ਥੋੜੇ ਜਿਹੇ ਸਾਡੀਆਂ ਮੰਮੀਆਂ ਵਾਸਤੇ ਵੀ ਸੂਟ ਲੈ ਕੇ ਆਇਆ ਕਰੋ, ਕਈ ਭੈਣਾਂ ਨੇ ਲੈਣੇ ਹੁੰਦੇ ਆ। ਤੇ ਅੱਜ ਆਪਾਂ ਮੰਮੀਆਂ ਵੀ ਖੁਸ਼ ਕਰ ਦੇਣੀਆਂ ਜੀ। ਤੇ ਆਪਾਂ ਚਾਰ ਕੁ ਸੂਟ ਦਿਖਾਉਣੇ ਆ ਭੈਣਾਂ ਵਾਲੇ ਤੁਹਾਨੂੰ, ਰਿਪੀਟ ਕੀਤੇ ਆ ਜਿਹੜੇ ਆਪਾਂ, ਕਿਉਂਕਿ ਇਹ ਕੱਪੜਾ ਬਹੁਤ ਜ਼ਿਆਦਾ ਵਧੀਆ ਸੀ, ਇਹਦੀ ਆਪਾਂ ਨੂੰ ਡਿਮਾਂਡ ਆਈ ਸੀ ਭੈਣਾਂ ਦੀ ਵੀ ਦੁਬਾਰਾ ਲੈ ਕੇ ਆਓ। ਤੇ ਇਹ ਆਪਣੇ ਕੋਲੇ ਇੱਕੋ ਹੀ ਕਲਰ ਦਾ ਸੂਟ ਹੈ ਜੀ, ਜੋ ਆਪਾਂ ਨੂੰ ਮਿਲਿਆ ਆਪਾਂ ਲਿਆ ਆਏ ਆ। ਬਹੁਤ ਹੀ ਸੋਹਣਾ ਸੂਟ ਹੈ ਜੀ, ਇਹ ਜਾਮਣੀ ਕਲਰ ਹੈ ਤੇ ਨਾਲ ਇਹ ਹੈਗਾ ਆਫ ਵਾਈਟ ਦਾ ਬਹੁਤ ਹੀ ਸੋਹਣਾ ਕੰਬੀਨੇਸ਼ਨ, ਕਲਰ ਬਹੁਤ ਹੀ ਪਿਆਰਾ ਹੈਗਾ ਤੇ ਡਿਜੀਟਲ ਪ੍ਰਿੰਟ ਹੈ ਜੀ, ਵਧੀਆ ਵਾਲੇ ਏਕੇ ਟੈਕਸ ਦੇ ਸੂਟ ਰਹਿਣਗੇ ਇਹ। ਤੇ ਵਿੱਚ ਹਲਕੀ ਹਲਕੀ ਲਾਈਨ ਜੀ ਬਣੀ ਹੋਈ ਹੈਗੀ, ਬਹੁਤ ਹੀ ਸੋਹਣਾ ਪ੍ਰਿੰਟ ਹੈ, ਕਲਰ ਵੀ ਬਹੁਤ ਹੀ ਪਿਆਰਾ ਹੈਗਾ। ਤੇ ਰੇਟ ਵੀ ਆਪਾਂ ਨਾਰਮਲੀ ਦੇਣੇ ਆ ਤੁਹਾਨੂੰ ਬਹੁਤ ਘੱਟ ਰੇਟਾਂ ਦੇ ਵਿੱਚ, ਜੋ ਕਿ ਇਹ ਸੂਟ 600 ਦਾ ਸੇਲ ਹੁੰਦਾ ਜੀ, ਆਪਾਂ ਦੇਣਾ ਤੁਹਾਨੂੰ 500 ਦਾ ਸਿਰਫ। ਇਹ ਸੂਟ 500 ਦਾ ਹੀ ਦੇਣਾ ਆਪਾਂ ਸੇਲ ਰੇਟ ਦੇ ਵਿੱਚ ਤੁਹਾਨੂੰ। ਤੇ ਜਿਹੜੇ ਆਉਣਗੇ ਥੋੜੇ ਜਿਹੇ ਤੋਂ ਮੰਮੀਆਂ ਵਾਲੇ ਹਾਈ ਕੁਆਲਿਟੀ ਦੇ ਆਉਣਗੇ, ਉਹਨਾਂ ਦਾ ਰੇਟ ਵੱਖਰਾ ਹੋਵੇਗਾ, ਆਪਾਂ ਪਹਿਲਾਂ ਦੱਸ ਦਿੰਨੇ ਆ ਜੀ। ਇਹ 500 ਦਾ ਸਿਰਫ ਲਾਤਾ ਆਪਾਂ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਕਰਨਾ ਜੀ। ਇਹ ਦੂਸਰਾ ਸੂਟ ਆ ਗਿਆ, ਕੋਈ ਇਹਨਾਂ ਦੀ ਕਲਰ ਦੀ ਕੰਪਲੇਂਟ ਨਹੀਂ ਆਈ ਆਪਾਂ ਨੂੰ, ਭੈਣਾਂ ਨੇ ਬਹੁਤ ਹੀ ਜਿਹੜੀਆਂ ਨੇ ਲਏ ਆ ਪਸੰਦ ਕੀਤੇ ਸੂਟ। ਤੇ ਆਪਾਂ ਨੂੰ ਮਸਾਂ ਹੀ ਸੂਟ ਮਿਲੇ ਹੈਗੇ ਦੋ ਕਲਰ, ਤੇ ਇਹਦੇ ਨਾਲ ਤੁਸੀਂ ਮੈਚਿੰਗ ਵੀ ਲੈ ਸਕਦੇ ਹੋ ਸੂਟ। ਤੇ ਆਹ ਦੇਖ ਸਕਦੇ ਹੋ ਤੁਸੀਂ, ਪ੍ਰਗਤੀ ਬ੍ਰਾਂਡ ਦਾ ਸੂਟ ਹੈ ਜੀ ਇਹ। ਤੇ ਆਪਾਂ ਇਹ ਪਹਿਲਾਂ ਜਿਹੜੇ ਪਾਏ ਸੀਗੇ ਸੂਟ ਭੈਣਾਂ ਨੂੰ ਬਹੁਤ ਜ਼ਿਆਦਾ ਪਸੰਦ ਆਏ, ਸੇਮ ਕਲਰ ਮਿਲੇ ਆਪਾਂ ਨੂੰ। ਤੇ ਇਹ ਆ ਗਿਆ ਜੀ ਇਹ ਪਿੰਕ ਡਾਰਕ ਗੁਲਾਬੀ ਰੰਗ, ਤੇ ਇਹਦੇ ਨਾਲ ਤੁਸੀਂ ਸਲਵਾਰ ਕਿੱਦਾਂ ਦੀ ਮੈਚ ਕਰ ਸਕਦੇ ਹੋ, ਮਸਟਰਡ ਵੀ ਲਾ ਸਕਦੇ ਹੋ, ਫਰੋਜੀ ਵੀ ਲਾ ਸਕਦੇ ਹੋ ਤੇ ਪਿੰਕ ਵੀ ਲਾ ਸਕਦੇ ਹੋ। ਤੇ ਰੇਟ 500 ਰੁਪਇਆ ਸਿਰਫ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਆਰਡਰ ਕਰ ਦਿਓ ਜੀ। ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ।
ਇਹ ਆ ਗਿਆ ਜੀ ਮਸਟਰਡ ਕਲਰ, ਬਹੁਤ ਹੀ ਸੋਹਣਾ ਕਲਰ, ਇੰਨਾ ਖਿੜ ਕੇ ਆ ਰਿਹਾ, ਜਿੰਨਾ ਵੀ ਕਹਿ ਦਈਏ, ਜਿੰਨੀ ਵੀ ਤਾਰੀਫ ਕਰੀਏ ਉਨਾ ਹੀ ਘੱਟ ਹੈ। ਬਹੁਤ ਹੀ ਸੋਹਣਾ ਕਲਰ ਹੈ ਤੇ ਰੇਟ ਸਿਰਫ 500 ਰੁਪਏ ਜੀ। ਪ੍ਰਗਤੀ ਬ੍ਰਾਂਡ ਦੇ ਸੂਟ ਰਹਿਣਗੇ ਇਹ। ਪਹਿਲਾ ਸੂਟ ਏਕੇ ਟੈਕਸ ਦਾ ਸੀ, ਇਹ ਪ੍ਰਗਤੀ ਬ੍ਰਾਂਡ ਦੇ ਹੈ ਜੀ। ਚੈੱਕ ਕਰ ਸਕਦੇ ਹੋ ਤੁਸੀਂ, ਇਹਨਾਂ ਦੇ ਕਲਰ ਦੀ ਕੋਈ ਕੰਪਲੇਂਟ ਨਹੀਂ ਆਈ ਆਪਾਂ ਨੂੰ। ਤੇ ਰੇਟ 500 ਰੁਪਏ। ਸਕਰੀਨਸ਼ਾਟ ਲੈ ਕੇ ਜਲਦੀ ਜਲਦੀ ਤੁਸੀਂ ਆਪਣਾ ਆਰਡਰ ਬੁੱਕ ਕਰਨਾ ਜੀ। ਇਹ ਆ ਗਏ ਜੀ ਵਧੀਆ ਵਾਲੇ ਸੂਟ ਸਾਰੇ। ਇਹ ਆਪਾਂ ਨਾ ਇੱਕ ਸੂਟ ਪਾਇਆ ਸੀਗਾ, ਆਰਡਰ ਤੇ ਲਿਆ ਕੇ ਦਿੱਤਾ ਸੀ ਭੈਣ ਨੂੰ, ਤੇ ਹੁਣ ਆਪਾਂ ਇਹਦੇ 'ਚ ਕਲਰ ਲੈ ਕੇ ਆਏ ਆਂਗੇ। ਉਹ ਸੂਟ ਆਪਾਂ ਸਿਰਫ ਆਰਡਰ ਤੇ ਲਿਆਏ ਸੀਗੇ। ਇਹ ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਹੈਗੀ, ਬਹੁਤ ਸੌਫਟ ਕੱਪੜਾ ਹੈਗਾ ਤੇ ਵਧੀਆ ਵਾਲਾ ਜੀ ਇਹ ਔਡੀ ਦਾ ਕੱਪੜਾ ਤੇ ਬਹੁਤ ਹੀ ਸੋਹਣੇ ਪ੍ਰਿੰਟ ਹੈਗੇ। ਇਹ ਲਾਈਟ ਪਿਸਤਾ ਕਲਰ ਹੈ, ਬਹੁਤ ਹੀ ਜ਼ਿਆਦਾ ਸੋਹਣਾ ਲਾਈਟ ਪਿਸਤਾ ਕਲਰ ਤੇ ਪ੍ਰਿੰਟ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ। ਤੇ ਰੇਟ ਇਹਦਾ ਰਹਿਣਾ ਜੀ 550 ਰੁਪਏ। ਇਦੂੰ ਅਗਲੇ ਸਾਰੇ ਸੂਟ ਔਡੀ ਦੇ ਆਉਣਗੇ, ਸਾਰੇ 550 ਦੀ ਰੇਂਜ ਵਾਲੇ ਹੋਣਗੇ ਜੀ। ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰ ਲਿਓ। ਇਹ ਆ ਗਿਆ ਜੀ ਉਹ ਭੈਣ ਵਾਲਾ ਕਲਰ, ਆਪਾਂ ਜਿਹੜਾ ਭੈਣ ਨੂੰ ਪਹਿਲਾਂ ਲਿਆ ਕੇ ਦਿੱਤਾ ਸੀ ਆਰਡਰ ਤੇ, ਤੇ ਬਹੁਤ ਹੀ ਜ਼ਿਆਦਾ ਸੋਹਣੇ, ਭੈਣ ਨੂੰ ਵੀ ਬਹੁਤ ਹੀ ਪਸੰਦ ਆਇਆ ਸੂਟ ਇਹ। ਤੇ ਤੁਸੀਂ ਵੀ ਜਲਦੀ ਜਲਦੀ ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਲਿਓ ਜੀ। ਇਹ ਸਕਾਈ ਦਾ ਕਲਰ ਆ ਗਿਆ, ਲਾਈਟ ਸਕਾਈ ਕਲਰ, ਬਹੁਤ ਹੀ ਜ਼ਿਆਦਾ ਸੋਹਣੇ ਪ੍ਰਿੰਟ ਹੈਗੇ। 550 ਰੁਪਇਆ ਰੇਟ ਹੈ ਇਹਨਾਂ ਦਾ, ਫ੍ਰੀ ਸ਼ਿਪਿੰਗ ਹੋਵੇਗੀ। ਸ਼ਿਪਿੰਗ ਚਾਰਜ ਆਪਾਂ ਐਕਸਟਰਾ ਕੋਈ ਨਹੀਂ ਲੈਂਦੇ, ਫ੍ਰੀ ਸ਼ਿਪਿੰਗ ਹੈ ਜੀ। 550 ਰੁਪਇਆ ਰੇਟ ਹੈ ਇਹਨਾਂ ਦਾ, ਵਧੀਆ ਵਾਲੀ ਕਲੈਕਸ਼ਨ ਹੈ। ਇਹ ਅਗਲਾ ਕਲਰ ਵੀ ਆ ਗਿਆ ਜੀ, ਬਹੁਤ ਹੀ ਸੋਹਣਾ ਕਰੀਮ ਕਲਰ, ਇਹ ਲਾਈਟ ਕਰੀਮ ਕਲਰ ਹੈਗਾ, ਬਹੁਤ ਹੀ ਪਿਆਰਾ ਖਿੜ ਕੇ ਰੰਗ ਆ ਰਿਹਾ। ਇਹ ਸਾਰੇ ਕਲਰ ਜਿਵੇਂ ਆਪਣੀਆਂ ਥੋੜੀਆਂ ਸਿਆਣੀਆਂ ਭੈਣਾਂ ਹੁੰਦੀਆਂ, ਥੋੜੀ ਜਿਹੀ ਜ਼ਿਆਦਾ ਏਜ ਦੀਆਂ, 50 ਪਲੱਸ ਵਾਲੀਆਂ ਜਾਂ 45 ਪਲੱਸ ਵਾਲੀਆਂ, ਉਹਨਾਂ ਵਾਸਤੇ ਸੂਟ ਬਹੁਤ ਹੀ ਜ਼ਿਆਦਾ ਸੋਹਣੇ ਹੈਗੇ। ਤੇ 550 ਰੁਪਇਆ ਰੇਟ, ਫ੍ਰੀ ਸ਼ਿਪਿੰਗ ਹੋਵੇਗੀ। ਤੇ ਇਹ ਵੀ ਕਲਰ ਬਹੁਤ ਹੀ ਜ਼ਿਆਦਾ ਪਿਆਰਾ ਜੀ। ਕੱਪੜਾ ਹੈ ਨਾ ਇੰਨਾ ਸੋਹਣਾ, ਮਲਾਈ ਵਰਗਾ ਕੱਪੜਾ ਹੈਗਾ, ਜਿੰਨੀ ਤਾਰੀਫ ਕਰੀਏ ਆਪਾਂ ਉਨੀ ਸੋਹਣੀ ਹੈਗੀ। ਬਿਲਕੁਲ ਸੌਫਟ, ਕੋਈ ਇਹਨਾਂ ਦਾ ਕਲਰ ਨਹੀਂ ਉਤਰਨਾ ਹੈਗਾ, ਬਿਲਕੁਲ ਸੌਫਟ ਕਾਟਨ ਹੈ ਜੀ ਵਧੀਆ ਵਾਲੀ ਤੇ ਵਧੀਆ ਡਿਜੀਟਲ ਪ੍ਰਿੰਟ ਹੈ ਸਾਰਿਆਂ ਦਾ। ਤੇ ਇਹ ਵੀ ਬਹੁਤ ਹੀ ਜ਼ਿਆਦਾ ਸੋਹਣਾ, ਕਿੰਨਾ ਸੋਹਣਾ ਪ੍ਰਿੰਟ ਹੈ ਇਹ, ਪੱਤੀਆਂ ਜਿਹੀਆਂ ਵਾਲਾ, ਬਹੁਤ ਵੱਖਰਾ ਜਿਹਾ ਪ੍ਰਿੰਟ ਆ ਗਿਆ। ਤੇ ਇਹ ਆ ਗਿਆ ਜੀ ਲਾਈਟ ਮਹਿੰਦੀ ਕਲਰ, ਰੇਟ 550 ਤੇ ਸ਼ਿਪਿੰਗ ਚਾਰਜ ਆਪਾਂ ਕੋਈ ਨਹੀਂ ਲੈਣੇ। ਇਹ ਆ ਗਏ ਜੀ ਸਾਡੇ ਨਾਨੀਆਂ ਦਾਦੀਆਂ ਵਾਲੇ ਸੂਟ। ਇਸ ਵਾਰ ਆਪਾਂ ਸਾਰਿਆਂ ਨੂੰ ਖੁਸ਼ ਕਰ ਦੇਣਾ ਜੀ। ਮੰਮੀਆਂ ਵਾਸਤੇ ਲੈ ਲਓ ਤੁਸੀਂ, ਦਾਦੀਆਂ ਵਾਸਤੇ ਲੈ ਲਓ, ਬਿਲਕੁਲ ਬਹੁਤ ਹੀ ਜ਼ਿਆਦਾ ਸੋਹਣੇ ਸੂਟ ਹੈਗੇ। ਲਾਈਟ ਜਿਹਾ ਕਲਰ ਆ ਗਿਆ, ਇਹ ਵੀ ਗ੍ਰੇ ਜਿਹਾ ਤੇ ਬਹੁਤ ਹੀ ਰੇਂਜ ਵੀ ਆਪਾਂ ਨਾਰਮਲ ਦਿੱਤੀ ਹੈ। ਇਹ 800-800 ਦੇ ਸੂਟ ਸੇਲ ਹੁੰਦੇ ਹੈਗੇ, ਸਿਰਫ 550 ਦਾ ਆਪਾਂ ਦੇਣਾ ਤੁਹਾਨੂੰ। ਇਹ ਵੀ ਦੇਖੋ ਕਿੰਨਾ ਹੀ ਪਿਆਰਾ ਕਲਰ ਹੈਗਾ, ਮਾਊਸ ਕਲਰ ਬਹੁਤ ਹੀ ਸੋਹਣਾ।
ਆ ਦੇਖੋ ਜੀ, ਇਹ ਔਡੀ ਦਾ ਸੂਟ ਹੈਗਾ। ਇਹ ਹੈ ਸਾਰੇ ਔਡੀ ਦੇ, ਚਲੋ ਕਿਸੇ ਤੇ ਕੁਛ ਵੱਖਰਾ ਲਿਖਿਆ ਹੁੰਦਾ ਮਾੜਾ ਮੋਟਾ, ਸਾਰੇ ਔਡੀ ਦੇ ਹੀ ਹੈ ਸੂਟ। ਤੇ ਬਹੁਤ ਹੀ ਜ਼ਿਆਦਾ ਸੋਹਣਾ ਕੱਪੜਾ ਜੀ, ਕਿੰਨਾ ਸੋਹਣਾ ਸੌਫਟ, ਬਿਲਕੁਲ ਕੋਈ ਮਾਵਾ ਨਹੀਂ, ਕੋਈ ਇਹਦੇ 'ਚ ਸੁੱਚਾ ਤੰਦ ਨਹੀਂ, ਬਿਲਕੁਲ ਸੌਫਟ ਕੱਪੜਾ ਹੈਗਾ। ਤੇ ਰੇਟ ਸਿਰਫ 550 ਰੁਪਇਆ। ਤੇ ਸਕਰੀਨਸ਼ਾਟ ਲੈ ਕੇ ਤੁਸੀਂ ਜਲਦੀ ਜਲਦੀ ਆਰਡਰ ਬੁੱਕ ਕਰਨਾ ਜੀ। ਤੇ ਇੱਕ ਆਪਾਂ ਭੈਣਾਂ ਨੂੰ ਰਿਕੁਐਸਟ ਕਰਦੇ ਹਾਂ ਜੀ, ਵੀਡੀਓ ਪੂਰੀ ਦੇਖਿਆ ਕਰੋ। ਤੇ ਇੱਕ ਆਪਾਂ ਚੈਨਲ ਬਣਾਇਆ ਜੀ, ਦੂਸਰਾ ਆਪਾਂ ਬਣਾਇਆ ਚੈਨਲ ਸਿੱਧੂ ਬਲੌਗ ਬਰਨਾਲਾ। ਸਿੱਧੂ ਬਲੌਗ ਬਰਨਾਲਾ, ਤੁਸੀਂ ਉਸ ਚੈਨਲ ਨੂੰ ਵੀ ਸਾਰੇ ਸਬਸਕ੍ਰਾਈਬ ਕਰਿਓ, ਕਿਉਂਕਿ ਆਪਣੇ ਚੈਨਲ ਦੇ ਵਿੱਚ ਥੋੜੀ ਪ੍ਰੋਬਲਮ ਆ ਰਹੀ ਹੈ, ਵੀਡੀਓ ਘੱਟ ਚੱਲਦੀਆਂ ਆ, ਇਸ ਕਰਕੇ ਆਪਾਂ ਨੂੰ ਨਵਾਂ ਚੈਨਲ ਬਣਾਉਣਾ ਪਿਆ ਹੈਗਾ। ਤੇ ਸਾਰੇ ਤੁਸੀਂ ਸਿੱਧੂ ਬਲੌਗ ਬਰਨਾਲਾ ਚੈਨਲ ਨੂੰ ਵੀ ਸਬਸਕ੍ਰਾਈਬ ਕਰਿਓ ਜੀ। ਸੇਮ ਵੀਡੀਓ ਆਪਾਂ ਉਹਦੇ ਉੱਤੇ ਵੀ ਪਾਉਣੇ ਹੈਗੇ। ਤੇ ਤੁਸੀਂ ਜਰੂਰ ਸਾਰੀਆਂ ਭੈਣਾਂ ਚੈਨਲ ਸਬਸਕ੍ਰਾਈਬ ਕਰਕੇ, ਉਹ ਵੀ ਚੈਨਲ ਤੁਹਾਡੇ ਸਹਿਯੋਗ ਨਾਲ ਹੀ ਚੱਲਣਾ ਜੀ। ਤੁਸੀਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਤੇ ਉਹਦੇ ਉੱਪਰ ਮੇਰੀ ਪਿਕ ਲੱਗੀ ਹੋਈ ਹੈਗੀ ਚੈਨਲ ਦੇ ਉੱਪਰ ਸਿੱਧੂ ਬਲੌਗ ਬਰਨਾਲਾ, ਤੇ ਕੋਈ ਸਪੇਸ ਨਹੀਂ ਹੈਗੀ, ਨਾਲ ਨਾਲ ਭਰਨਾ ਤੁਸੀਂ ਸਿੱਧੂ ਬਲੌਗ ਬਰਨਾਲਾ ਨਾਲ ਨਾਲ ਭਰ ਕੇ ਤੁਸੀਂ, ਤੇ ਮੇਰੀ ਪਿਕ ਉੱਤੇ ਯੈਲੋ ਕਲਰ ਦਾ ਸੂਟ ਵਾਲੀ ਲੱਗੀ ਹੋਈ ਹੈ ਜੀ, ਤੁਸੀਂ ਸਰਚ ਕਰਕੇ ਕੱਢ ਲੈਣਾਗਾ। ਤੇ ਵੀਡੀਓ ਸਾਰੀ ਤੁਸੀਂ ਦੇਖਣੀ ਹੈ ਜੀ ਪੂਰੀ। ਤੇ ਵੀਡੀਓ ਉਸ ਚੈਨਲ ਤੇ ਵੀ ਤੁਸੀਂ ਜਰੂਰ ਸਰਚ ਕਰਕੇ ਵੀਡੀਓ ਚਲਾਇਓ, ਤਾਂ ਕਿ ਵੱਧ ਤੋਂ ਵੱਧ ਤੁਸੀਂ ਮੈਸੇਜ ਕਰਿਓ ਵੀ ਆਪਣਾ ਚੈਨਲ ਛੇਤੀ ਗਰੋ ਕਰ ਸਕੇ। ਤੇ ਆਪਾਂ ਵੱਧ ਤੋਂ ਵੱਧ ਵੀਡੀਓ ਉਸੇ ਚੈਨਲ ਤੇ ਹੀ ਪਾਵਾਂਗੇ। ਇਹ ਚੈਨਲ ਆਪਣਾ ਕਦੋਂ ਵੀ ਬੰਦ ਹੋ ਸਕਦਾ ਜੀ, ਥੋੜੀ ਪ੍ਰੋਬਲਮ ਆ ਗਈ ਆਪਾਂ ਨੂੰ। ਤੇ ਤੁਹਾਡੇ ਸਹਿਯੋਗ ਨਾਲ ਹੀ ਆਪਣਾ ਇਹ ਚੈਨਲ ਚੱਲਿਆ ਸੀਗਾ ਤੇ ਤੁਹਾਡੇ ਸਹਿਯੋਗ ਨਾਲ ਹੀ ਉਹ ਚੱਲਣਾ ਗਾ। ਜਰੂਰ ਸਾਰੇ ਸਹਿਯੋਗ ਕਰਿਓ ਭੈਣਾਂ, ਤੇ ਵੀਡੀਓ ਪੂਰੀ ਦੇਖਿਆ ਕਰੋ, ਕਮੈਂਟ ਜਰੂਰ ਕਰਿਆ ਕਰੋ ਜੀ। Thank you.